ਲੈ ਨਾ, ਫੇਰ ਕੀ ਹੋ ਗਿਆ ਜੇ ਮੈਂ ਕਹਿ ਤਾ? ਹੁਣ ਉਹ ਗੱਲ ਦੀ ਫਿਰ ਲਖੀਰੇ ਖਿੱਚਣੀ ਆ? ਵਿਆਹ ਕੇ ਲੈ ਕੇ ਆਇਆ ਤੂੰ, ਆਖਰਕਾਰ ਉਹਦਾ ਘਰ ਹੈ ਇਹ, ਇੱਥੇ ਹੀ ਬਸਣਾ ਉਹਨੇ।
ਜਿਹੜੇ ਹਿਸਾਬ ਨਾਲ ਉਹ ਲੱਛਣ ਕਰਦੀ ਐ, ਇੱਥੇ ਬਸਣ ਦੇ ਉਹਦੇ ਲੱਛਣ ਲੱਗਦੀ ਨਹੀਂ ਹੈਗੇ। ਲੱਗਦੀ ਤਾਂ ਆਪਦੀ ਮਾਂ ਦੇ ਮਗਰ ਆ ਉਹ, ਉਹਦੀ ਮਾਂ ਨੂੰ ਉਂਗਲਾਂ ਲਾਈ ਜਾਂਦੀ ਐ, ਲਾਈ ਜਾਂਦੀ ਐ, ਉਵੇਂ ਉਹ ਕਰੀ ਜਾਂਦੀ ਐ।
ਕਿੰਨਾ ਕੁ ਚਿਰ ਉਹਦੀ ਮਾਂ ਪੈਰ ਮਾਰ ਲੂਗੀ, ਹੈ? ਕੁਛ ਨਹੀਂ ਹੁੰਦਾ ਹੁੰਦਾ, ਐ ਤਾਂ ਬੁੜੀਆਂ ਕਰਦੀਆਂ ਹੁੰਦੀਆਂ ਨੇ। ਰਹੀ ਗੱਲ ਕੰਮ ਧੰਦੇ ਦੀ, ਕੰਮ ਧੰਦਾ ਮੈਂ ਆਪੇ ਉਹਨੂੰ ਹੌਲੀ ਹੌਲੀ ਸਿਖਾ ਲੂੰਗੀ।
ਦੇਖ ਮਾਂ, ਮੈਂ ਤਾਂ ਭਾਈ ਚੁੱਪ ਚਪੀਤੇ ਉਹਨੂੰ ਲੈਣ ਗਿਆ ਸੀਗਾ ਵੀ ਉਹਨੂੰ ਫੋਨ ਨਾ ਕਰਾਂ। ਜੇ ਉਹੀ ਗੱਲ ਆ ਵੀ ਮੈਂ ਫੋਨ ਕਰਕੇ ਜਾਊਂਗਾ, ਉਹਦੀ ਮਾਂ ਨੇ ਉਹਨੂੰ ਲੁੱਤੀਆਂ ਲਾ ਦੇਣੀਆਂ ਨੇ। ਉਹੀ ਗੱਲ ਆ ਭਾਈ, ਇਹਨੂੰ ਮੁੱਕਰ ਮਕਰਾਈਆ ਪਹਿਲੀ ਹੋ ਜਾਊਗਾ।
ਨਾ ਬਾਵੇ ਵੀਰੇ, ਮੈਨੂੰ ਇਹ ਤਾਂ ਦੱਸ ਦੇ ਵੀ ਹੁਣ ਤੂੰ ਮੈਨੂੰ ਸਹੁੰ ਪਾ ਕੇ ਲੈ ਕਾਹਤੋਂ ਆਇਆ?
ਬਾਈ ਹੋਰ ਮੈਂ ਕੀ ਕਰਦਾ? ਜਿਹੜੇ ਹਿਸਾਬ ਨਾਲ ਤੈਨੂੰ ਇਹ ਤੰਗ ਪਰੇਸ਼ਾਨ ਕਰਦੇ ਨੇ ਨਾ, ਮੈਂ ਨਹੀਂ ਦੇਖ ਸਕਦਾ। ਇਹ ਸਲੋਟ ਹੀ ਆਉਣਗੇ।
ਦੇਖ ਵੀਰੇ, ਇਹ ਨਾ ਜਮਾਂ ਬੇਵਕੂਫੀ ਆ। ਨਾ ਤਾਂ ਤੂੰ ਆਪਦਾ ਘਰ ਵਸਾ ਰਿਹਾ, ਨਾ ਮੇਰਾ ਵਸਣ ਦੇ ਰਿਹਾ। ਤੇਰੇ ਤੇ ਬੁਲਬੁਲ ਕਰਕੇ ਨਾ ਪਹਿਲਾਂ ਹੀ ਬਥੇਰੇ ਕੰਡੇ ਬੀਜੇ ਗਏ ਆ।
ਬਸਨ ਤਾਂ ਸਾਰੇ ਕੰਡੇ ਤੇਰੀ ਸੱਸ ਦੇ ਬੀਜੇ ਹੋਏ ਨੇ, ਉਹ ਕਰਦੀ ਆ ਕਰਤੂਤਾਂ। ਹੁਣ ਦੇਖ ਲੈ, ਨਾ ਤਾਂ ਆਪਦੀ ਕੁੜੀ ਦਾ ਘਰ ਬਸਣ ਦੇ ਰਹੀ ਆ ਤੇ ਨਾ ਆਪਦੇ ਮੁੰਡੇ ਦਾ।
ਹਾਂ, ਤੁਸੀਂ ਆਪਦੀ ਗਲਤੀ ਨਾ ਮੰਨਿਓ, ਠੀਕ ਆ? ਤੁਸੀਂ ਦੋਨੇ ਸਹੀ ਹੋ ਸਾਰੇ ਪਾਸਿਓਂ।
ਮੈਂ ਜਦੋਂ ਤੇਰਾ ਵਿਆਹ ਕਰਿਆ ਸੀ ਨਾ, ਮੈਨੂੰ ਇਹ ਸੀਗਾ ਮੇਰੀ ਭੈਣ ਆਪਦੇ ਘਰੇ ਜਾ ਕੇ ਨਾ ਸੁਖੀ ਸ਼ਾਂਤੀ ਜ਼ਿੰਦਗੀ ਬਤੀਤ ਕਰੂਗੀ। ਮੈਨੂੰ ਇਹ ਨਹੀਂ ਹੈਗਾ ਸੀਗਾ ਵੀ ਦੁੱਖ ਕੱਟੇਂਗੀ ਇੱਥੇ ਕਿਤੇ। ਤੂੰ ਦੁੱਖੀ ਕੱਟ ਰਹੀ ਹੁਣ। ਆ ਦੇਖ ਲੈ ਕੀ ਸਲੂਕ ਕਰਨ ਲੱਗ ਰਹੀ ਸੀ ਤੇਰੇ ਨਾਲ।
ਤੂੰ ਜੇ ਲੈਣ ਆਇਆ ਬੁਲਬੁਲ ਨੂੰ, ਲੈ ਕੇ ਆਪਦਾ ਘਰੇ ਵਗ ਜਾ। ਚੱਕ ਕੇ ਮੇਰਾ ਜੁੱਲੀ ਬਿਸਤਰਾ ਉੱਥੋਂ ਪੈਕ ਕਰਾ ਦਿੰਦਾ ਵੀ ਚੱਲ ਤੂੰ ਚੱਲ ਛੇਤੀ ਨਾਲ।
ਉਹ ਆਪਦੀ ਮਾਂ ਦੇ ਮਗਰ ਲੱਗੀ ਹੋਈ ਆ। ਉਹਨੇ ਨਾ ਮੇਰੀ ਅੱਜ ਤੱਕ ਸੁਣੀ ਆ ਤੇ ਨਾ ਉਹਨੇ ਅੱਜ ਸੁਣਨੀ ਸੀਗੀ, ਠੀਕ ਹੈ ਨਾ? ਆਪਾਂ ਆਪਦਾ ਲੋਟ ਦੇਖਦੇ ਆ, ਉਹਦੀ ਬਾਅਦ ਚ ਦੇਖਾਂਗੇ।
ਮੰਮੀ, ਬਾਵਾ ਮਨਪ੍ਰੀਤ ਨੂੰ ਲੈ ਗਿਆ ਤੇ ਮੈਨੂੰ ਇੱਥੇ ਹੀ ਛੱਡ ਕੇ ਚਲਾ ਗਿਆ। ਇਹ ਕੋਈ ਗੱਲ ਥੋੜੀ ਬਣਦੀ ਹੈ?
ਫਿਰ ਕੀ ਹੋਇਆ? ਤੂੰ ਕਿਉਂ ਫਿਕਰ ਕਰਦੀ ਐ? ਗਲੋਂ ਬਲਾ ਤਾਂ ਲੱਥੀ, ਲੈ ਗਿਆ ਤਾਂ ਕਹਿਰ ਆ ਗਿਆ। ਦੇਖਦੇ ਆ ਕਿੰਨੇ ਕੁ ਦਿਨ ਸੰਭਾਲਦੇ ਆ ਆਪਣੀ ਭੈਣ ਨੂੰ। ਨਾਲੇ ਮੇਰੀ ਗੱਲ ਸੁਣ, ਜੇ ਤੂੰ ਨਾ ਉੱਥੇ ਬਸੀ ਨਾ, ਬਸਣ ਮੈਂ ਇੱਥੇ ਮਨਪ੍ਰੀਤ ਵੀ ਨਹੀਂ ਦੇਣੀ।
ਮੰਮੀ, ਤੁਹਾਡੀ ਨਾ ਇਹੀ ਜਿੱਦਾਂ ਮੈਨੂੰ ਲੈ ਕੇ ਬਹਿ ਗਈਆਂ। ਕਿਉਂ ਤੁਸੀਂ ਮੇਰੀ ਜ਼ਿੰਦਗੀ ਖਰਾਬ ਕਰਨ ਤੇ ਲੱਗੇ ਹੋ?
ਤੈਨੂੰ ਹਜੇ ਵੀ ਉਹਨਾਂ ਦਾ ਤਿਉ ਆਉਂਦਾ? ਸ਼ਰਮ ਕਰ ਲੈ, ਤੈਨੂੰ ਖਾਣ ਨੂੰ ਰੋਟੀ ਨਹੀਂ ਦਿੰਦੇ ਤੇ ਤੂੰ ਉੱਥੇ ਵਸਣ ਦੀਆਂ ਗੱਲਾਂ ਕਰਦੀ ਐ।
ਓਹੋ, ਫਿਰ ਕੀ ਹੋ ਗਿਆ? ਤੁਹਾਡੇ ਕੋਲ ਤਾਂ ਇੰਨਾ ਕੁਛ ਹੈ ਨਾ, ਰੱਬ ਨੇ ਇੰਨਾ ਕੁਛ ਦਿੱਤਾ ਹੈ, ਤੇ ਤੁਸੀਂ ਉਹਨਾਂ ਨੂੰ ਪੈਸੇ ਧੇਲੇ ਦੇ ਨਹੀਂ ਸਕਦੇ ਹੈਗੇ? ਆਪਣੀ ਜਿੱਦਾਂ ਤੇ ਅੜੇ ਪਏ ਹੋ।
ਮੈਂ ਉਹਨਾਂ ਨੂੰ ਕੁਛ ਨਹੀਂ ਦੇਣਾ। ਜੇ ਮੈਂ ਦੇਵਾਂਗੀ ਨਾ ਤਾਂ ਆਪਣੀ ਧੀ ਨੂੰ ਮਾੜਾ ਮੋਟਾ ਪੈਸਾ ਧੇਲਾ ਦੇਵਾਂਗੀ, ਨਹੀਂ ਤਾਂ ਉਹਨਾਂ ਨੰਗਾ ਮਲੰਗਾ ਨੂੰ ਕਤਈ ਵੀ ਨਹੀਂ।
ਤਾਂ ਹੀ ਤਾਂ ਮੈਨੂੰ ਦਾਜ ਦਹੇਜ ਪਿੱਛੇ ਤੰਗ ਕਰੀ ਜਾਂਦੀ ਹੈ ਉਹਦੀ ਮਾਂ। ਸਮਝਦੇ ਕਾਹਤੋਂ ਨਹੀਂ ਤੁਸੀਂ?
ਅੱਛਾ, ਹੁਣ ਰੋਈ ਨਾ ਜਾ, ਤੇਰੇ ਵੱਲ ਦੇਖ ਕੇ ਮੇਰਾ ਵੀ ਮਨ ਖਰਾਬ ਹੁੰਦਾ।
ਮੇਰਾ ਤਾਂ ਖਰਾਬ ਹੋਣਾ ਹੀ ਹੈ ਮੰਮੀ। ਮੈਨੂੰ ਤਾਂ ਐਵੇਂ ਲੱਗਿਆ ਸੀ ਵੀ ਬਾਵਾ ਮੈਨੂੰ ਲੈਣ ਆਇਆ, ਜਦ ਪਤਾ ਲੱਗਿਆ ਉੱਥੇ ਮਨਪ੍ਰੀਤ ਨੂੰ ਲੈਣ ਆਇਆ, ਪਤਾ ਮੇਰਾ ਕਿੰਨਾ ਕਾਲਜਾ।
ਬਾਵੇ।
ਹਾਂ ਮਾਂ।
ਤੈਂ ਤਾਂ ਨਾ ਮੇਰੇ ਤੇ ਹੋਰ ਟੈਨਸ਼ਨ ਪਾਤੀ ਸਮਾਂ।
ਕਿ ਹੁਣ ਕੀ ਟੈਨਸ਼ਨ ਪੈ ਗਈ ਤੇਰੇ ਤੇ?
ਹੋਰ ਕੀ ਆ, ਨਵੇਂ ਤੋਂ ਨਵਾਂ ਪੰਗਾ ਖੜਾ ਰਹਿੰਦਾ ਗਾ। ਭੇਜਿਆ ਤਾਂ ਤੈਨੂੰ ਮੇਰੀ ਨੂੰਹ ਨੂੰ ਲੈਣ ਤੀ ਹੈ, ਚੱਕ ਤੂੰ ਉਹ ਬਲਾ ਨੂੰ ਲਿਆ ਨਾਲ।
ਗਿਆ ਤਾਂ ਮੈਂ ਤੇਰੀ ਨੂੰਹ ਲੈਣ ਸੀਗਾ, ਨੂੰਹ ਆਉਣ ਵਾਲੀ ਵੀ ਹੋਵੇ।
ਫਿਰ
ਉਹ ਤਾਂ ਹੋਰ ਹੀ ਡੰਡੀ ਰੋਣਾ ਪਾ ਕੇ ਬਹਿ ਗਿਆ ਉੱਥੇ, ਸਾਰਾ ਟੱਬਰ ਨਹੀਂ ਪੈ ਕੇ ਬਹਿ ਗਿਆ।
ਆਪੇ ਆ ਜਾਂਦੀ ਉਹ। ਇਹਨੂੰ ਬਲਾ ਨੂੰ ਕਿਹੜੀ ਲੋੜ ਤੀ ਤੈਨੂੰ? ਇਹਨੂੰ ਚੱਕ ਲਿਆ ਉਰੇ, ਲਿਆ ਕੇ ਉਰੇ ਜੰਮ ਲਾ ਲਈ ਸਮਾਂ ਹੈ, ਨਾਲੇ ਹੁਣ ਮਗਰੋਂ ਨਹੀਂ ਲੈਣੀ ਇਹ।
ਉਹ ਲੈਣ ਤਾਂ ਮਾਂ ਮੈਂ ਉਸ ਨੂੰ ਗਿਆ ਸੀਗਾ, ਪਰ ਉਹਦਾ ਉਰੇ ਆਉਣ ਦਾ ਚਾਅ ਵੀ ਤਾਂ ਹੋਵੇ। ਉਹ ਤਾਂ ਉੱਥੇ ਹੀ ਰਹਿਣਾ ਪਸੰਦ ਕਰਦੀ ਹੈ। ਗੱਲਾਂ ਤਾਂ ਹੋਰ ਕਰੀ ਜਾਂਦੇ ਨੇ। ਉਹ ਭੱਜਣ ਦੀ ਸ਼ੌਂਕ ਸੀ ਗੱਲਾਂ ਵੀ ਭੱਜ ਕੇ ਵਿਆਹ ਕਰਾਣਾ ਮੈਂ ਬਾਵੇ ਨਾਲ, ਰਹਿਣ ਨੂੰ ਤਾਂ ਚਾਅ ਨਹੀਂ ਹੈਗਾ ਉਹਨੂੰ ਆਪਣੇ ਘਰੇ।
ਨਾ ਫਿਰ ਵਿਆਹ ਕੀ ਧੱਕੇ ਖਾਣ ਨੂੰ ਕਰਾਇਆ ਤੀ, ਜੇ ਇੱਥੇ ਬਸਣਾ ਹੀ ਨਹੀਂ ਤੀ, ਐਂ ਫਿਰਨਾ ਤੀ ਉਹਨੇ ਮਾਂ ਦੀਆਂ ਉਂਗਲੀਆਂ ਤੇ ਨੱਚਦੀ। ਉਹੀ ਗੱਲ ਹੈ ਬਾਈ, ਚੜੀ ਮੋਟਰਸਾਈਕਲ ਦੇ ਉਧਰ, ਚੜੀ ਗੱਡੀ 'ਚ ਉਧਰ। ਇਹਨਾਂ ਨੂੰ ਉਹ ਆਦਤ ਹੈਗੀ ਮਾਵਾਂ ਧੀਆਂ ਨੂੰ, ਕਦੇ ਸ਼ਹਿਰ ਵਾਗੀਆਂ, ਕਦੇ ਕੁਛ ਖਾਇਆ ਜਾਂ ਕਦੇ ਕੁਛ ਖਾਇਆ ਜਾਂ ਅੱਗ ਸਵਾਹ ਹੀ ਖਾਂਦੀਆਂ ਨੇ ਇਹ ਜਾ ਕੇ। ਉਹ ਉਰੇ ਇਹਦੇ ਲਾਲਚ ਪੂਰੇ ਨਹੀਂ ਹੋਏ ਉਹ।
ਉਹ ਖਬਰਾਂ ਮਾਂ ਕੀ ਭਾਲਦੀ ਉਹ ਕੀ ਨਹੀਂ ਭਾਲਦੀ। ਮੈਂ ਤਾਂ ਕੋਈ ਤੰਗ ਪਰੇਸ਼ਾਨੀ ਵੀ ਨਹੀਂ ਕਰਿਆ ਉਹਨੂੰ, ਕੋਈ ਤੰਗ ਨਹੀਂ ਕਰੀ ਵੀ ਜਿਹੜਾ ਕੁਛ ਭਾਈ ਹੈਗਾ ਘਰੇ ਉਹ ਵਿਆਹ ਤੋਂ ਪਹਿਲਾਂ ਹੀ ਪਤਾ ਸੀਗਾ, ਉਹ ਹੁਣ ਵੀ ਪਤਾ ਉਹਨੂੰ। ਫਿਰ ਵੀ ਪਤਾ ਨਹੀਂ ਕਿਉਂ ਚੱਕ ਕੇ ਦੂਜੇ ਦਿਨ ਚੱਕ ਕੇ ਝੋਲਾ ਜਿਹਾ ਵਗ ਜਾਂਦੀ ਹੈ। ਸਮਝ ਨਹੀਂ ਆਉਂਦੀ ਮੈਨੂੰ ਗੱਲ ਦੀ।
ਉਹੀ ਤਾਂ ਮੈਂ ਕਹਿੰਦੀ ਆਂਗੀ, ਮੈਂ ਤਾਂ ਐਂ ਕਹਿੰਦੀ ਆ ਹੁਣ ਵੀ ਬੜਿਆ ਭਲੋ ਕੇ ਕੇਰਾਂ ਘਰੇ ਲਿਆ ਉਰੇ, ਕੇਰਾਂ ਘਰ ਬਸਦਾ ਹੋ ਜੇ, ਦਾਦੇ ਮੰਗਾਵੇ, ਫਿਰ ਦੇਖੀ ਜਾਊਗੀ।
ਕੋਈ ਨਾ ਮਾਂ ਦੇਖੀ ਜਾਊਗੀ, ਆਪੀ ਛੱਡ ਕੇ ਜਾਣਗੇ ਜੇ ਜਾਣਗੇ, ਨਹੀਂ ਆਪਾਂ ਨੂੰ ਕੋਈ ਲੋੜ ਨਹੀਂ ਹੈਗੀ। ਨਾਲੇ ਮਨਪ੍ਰੀਤ ਨੂੰ ਵੀ ਸੌਂ ਖਵਾ ਖਵਾ ਲੈ ਕੇ ਆਇਆ, ਉਹ ਵੀ ਵਿਚਾਰੀਆਂ ਉਹਦਾ ਨਾਂ ਲੈਂਦੀ ਸੀਗੀ, ਉਹਦੇ ਮਗਰ ਪਈ ਰਹਿਣੀ ਆ ਤੂੰ।
ਬਸ ਮੈਨੂੰ ਬੇ ਨਾ ਆਉਂਦੀ, ਇਹ ਤੋਂ ਕਰਾਉਣਾ ਕੀ ਤੀ ਉਰੇ?
ਆਹੋ ਉੱਥੇ ਤੁਸੀਂ ਝੱਲੀ ਜਾਂਦੀ ਵਿਚਾਰੀ, ਬਿਮਾਰ ਸੀਗੀ, ਧੱਕੇ ਨਾਲ ਕਹੀ ਕਿ ਚੁੱਲ੍ਹੇ ਦਾ ਕੰਮ ਕਰ, ਕੀ ਗੱਲ ਬਈ?
ਉਹ ਇਹਦਾ ਘਰ ਤੀ, ਉਹ ਉੱਥੇ ਕੰਮ ਕਰਨ ਦਾ ਇਹਦਾ ਹੱਕ ਬਣਦਾ, ਕਰਨ ਦੇ ਫਿਰ ਕੰਮ ਸਮਾਂ। ਹੋਰ ਕੀ ਉਹਨਾਂ ਨੇ ਫੋੜੇ ਤੇ ਰਗੜ ਕੇ ਲਾਉਣੀ ਹੈ ਜੇ ਕੰਮ ਨਹੀਂ ਕਰੂਗੀ।
ਮਾਂ ਮਾਠ ਮਾਰ ਬੰਦੇ ਨੂੰ ਤਾਂ ਦੇਖ ਲੈਣ, ਉਹ ਬਿਮਾਰ ਸੀ ਉਹ ਵਿਚਾਰੀ, ਕੋਈ ਗੋਲੀ ਗੁੱਟੀ ਨਹੀਂ ਕਿਸੇ ਕੰਜਰ ਨੇ ਦਬਾਉਣੀ ਹੈਗੀ, ਕੁਝ ਹੋਰ ਨਹੀਂ ਹੈਗਾ, ਕੰਮ ਮਸ਼ੀਨ ਵਾਂਗ ਕੰਮ ਲਈ ਚੱਲੋ।
ਬੇ ਕਿਧਰੇ ਨਹੀਂ ਇਹਦੇ ਗੋਲੀ ਵੱਜੀ ਹੈਗੀ, ਉਹੀ ਬਹਾਨੇ ਲਾ ਲੈਂਦੀ ਹੈ ਇਹ। ਤੈਨੂੰ ਤਾਂ ਨਾ ਥੋੜਾ ਜਿਹਾ ਜ਼ਿਆਦਾ ਹੀ ਪੱਖ ਪੂਰਨਾ ਆਉਂਦਾ ਇਹਦਾ ਭਾਈ।
ਚੱਲ ਠੀਕ ਆ, ਤੈਂ ਕਿਹੜਾ ਮੇਰੀ ਮੰਨਣੀ ਹੁਣ ਕੋਈ।
ਮਨ ਮਨ ਤਾਂ ਪਹਿਲਾਂ ਤਰ ਗਈ ਤੇਰੀਆਂ ਮੈਂ। ਕਹਿ ਦੇ ਉਹਨੂੰ ਚਾਹ ਚੂਹ ਬਣਾ ਕੇ ਪੀ ਲੂਗੀ।
ਕੋਈ ਨਹੀਂ।
ਮਨਪ੍ਰੀਤ, ਮਨਪ੍ਰੀਤ।
ਮਨਪ੍ਰੀਤ ਹੋਊਗੀ ਤਾਂ ਪੁੱਤ ਬੋਲੂਗੀ, ਉਹ ਤਾਂ ਹੈ ਹੀ ਨਹੀਂ।
ਕਿਉਂ ਹੈ ਨਹੀਂ ਤਾਂ ਕਈ ਕਿੱਥੇ ਆ ਉਹ?
ਲੈ ਦੱਸ, ਜਦੋਂ ਤੂੰ ਘਰ ਨਹੀਂ ਹੁੰਦਾ ਅਗਲੀ ਵੀ ਇਸ ਗੱਲ ਦਾ ਫਾਇਦਾ ਚੱਕ ਲੈਂਦੀ ਆ। ਤੇਰੇ ਸਾਹਮਣੇ ਤਾਂ ਐਨ ਚੁੱਪ ਕਰਕੇ ਭਲੀ ਮਾਨਸ ਬਣ ਕੇ ਬੈਠੀ ਰਹਿੰਦੀ ਆ ਤੇ ਤੇਰੇ ਮਗਰੋਂ ਤੇਰੇ ਜਾਣ ਦੀ ਢੇਰ ਐ, ਐਡੀ ਜ਼ਬਾਨ ਕੱਢ ਲੈਂਦੀ ਆ। ਲੜ ਕੇ ਗਈ ਆ ਤੇਰੀ ਮਾਂ ਨਾਲ ਤੇ ਤੇਰੀ ਭੈਣ ਨਾਲ।
ਬੁਝਾਰਤਾਂ ਨਾ ਪਾਵ, ਗੱਲ ਕੀ ਹੋਈ ਹੈ ਸਾਫ਼-ਸਾਫ਼ ਦੱਸ ਤੇ ਗਈ ਕਿੱਥੇ ਆ ਉਹ ਦੱਸ।
ਗੱਲ ਕੀ ਹੋਣੀ ਹੈ, ਬਸ ਬੁਲਬੁਲ ਨੇ ਉਹਨੂੰ ਇਹ ਕਹਿਤਾ ਵੀ ਮਟਰ ਪਨੀਰ ਦੀ ਸਬਜ਼ੀ ਬਣਾ ਦੇ, ਇੰਨੀ ਚੁੱਕ ਖਿੱਚ ਗਈ ਮੈਂ ਮਾਰ ਮਾਰ ਕੇ ਸਬਜ਼ੀ ਬਣਾਵਾਂ, ਆਹ ਬਣਾਵਾਂ, ਸਬਜ਼ੀ ਬਣਾਈ ਨਾ ਬਣਾਈ ਇੱਕ ਬਰਾਬਰ ਹੈ, ਚਲੇ ਗਈ। ਫਿਰ ਅਸੀਂ ਬਥੇਰਾ ਰੋਕਣ ਦੀ ਕੋਸ਼ਿਸ਼ ਕੀਤੀ ਪੁੱਤ, ਜਦੋਂ ਰੁਕੀ ਨਹੀਂ ਫਿਰ ਅਸੀਂ ਕੀ ਕਰਦੇ, ਅਸੀਂ ਕਿਹਾ ਭਾਈ ਜਾ। ਹੁਣ ਜੇ ਅਸੀਂ ਬੰਨ ਕੇ ਉਹਨੂੰ ਬਿਠਾਉਂਦੇ ਤਾਂ ਕਹਿਣਾ ਸੀ ਸੱਸ ਧੱਕਾ ਕਰਦੀ ਹੈ।
ਧੱਕੇ ਵਾਲੀ ਗੱਲ ਨਹੀਂ, ਪਰ ਮੈਨੂੰ ਇੰਨਾ ਪਤਾ ਹੈ ਵੀ ਇੰਨੀ ਕੁ ਗੱਲ ਤੇ ਮਨਪ੍ਰੀਤ ਦੀ ਜਾਨ ਨਾ ਚਾਹੁੰਦੀ, ਗੱਲ ਕੋਈ ਹੋਰ ਹੈ।
ਮੈਂ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਸੀ ਬਿੱਲੇ, ਕਦੀ ਆਪਣੀ ਮਾਂ ਤੇ ਭੈਣ ਤੇ ਵੀ ਯਕੀਨ ਕਰ ਲਿਆ ਕਰ।
ਨਹੀਂ ਆਉਂਦਾ ਯਕੀਨ ਤੁਹਾਡੀਆਂ ਗੱਲਾਂ ਦਾ।
ਤੂੰ ਸਾਡੇ ਤੇ ਯਕੀਨ ਕਰ ਹੀ ਨਹੀਂ ਸਕਦਾ, ਤੈਨੂੰ ਮਨਪ੍ਰੀਤ ਤੇ ਯਕੀਨ ਹੈ। ਖੈਰ,
ਜੇ ਇਹ ਗੱਲ ਹੈ ਤਾਂ ਲੈ ਕੇ ਮਨਪ੍ਰੀਤ ਨੂੰ ਮੈਂ ਵੀ ਨਹੀਂ ਆਉਂਦਾ। ਦੇਖਦੇ ਹਾਂ, ਜੇ ਗਈ ਹੈ ਤਾਂ ਆਪਦੀ ਮਰਜ਼ੀ ਨਾਲ ਆ ਜਾਊ।
ਲੈ ਵੀ ਮਨਪ੍ਰੀਤ, ਬਲਦੀ ਤੇ ਤੇਲ ਪਾਤਾ ਮੈਂ, ਹੁਣ ਸਿਰਫ ਤੀਲੀ ਲਾਉਣ ਦੀ ਦੇਰ ਹੈ। ਅਗਲੀ ਵਾਰ ਉਹ ਵੀ ਲਾ ਦੇਣੀ। ਸਹੀ ਕੀਤਾ ਨਾ ਮੈਂ? ਹੁਣ ਦੇਖ ਤੂੰ ਨਜ਼ਾਰਾ, ਮੇਰੀ ਤੈਨੂੰ ਨਹੀਂ ਬਸਣ ਦਿੰਦੀ ਤੇ ਵਸਾਉਂਦੀ ਤੈਨੂੰ ਇੱਥੇ ਮੈਂ ਵੀ ਨਹੀਂ।
ਮਨਪ੍ਰੀਤ ਭੈਣ, ਤੂੰ ਇੱਥੇ ਖੜੀ ਕੀ ਕਰਦੀ ਆ? ਮੰਮੀ ਨੇ ਕਿਹਾ ਸੀਗਾ ਵੀ ਚਾਹ ਦੀ ਘੁੱਟ ਬਣਾ ਲਾ, ਸਾਰੇ ਆਪਾਂ ਘੁੱਟ ਘੁੱਟ ਪੀ ਲਾਂਗੇ।
ਮੈਨੂੰ ਪਤਾ ਹੀ ਆ ਕਿਹੜੇ ਮੂੰਹ ਨਾਲ ਕਿਹਾ ਭੂਆ ਨੇ ਵੀ ਚਾਹ ਬਣਾ ਲਵੇ ਤੇ ਪੀ ਲਵੇ। ਸਾਰੀਆਂ ਗੱਲਾਂ ਸੁਣ ਲਈਆਂ ਵੀਰੇ ਮੈਂ, ਤਾਂ ਹੀ ਮੈਂ ਉੱਥੋਂ ਆਉਂਦੀ ਨਹੀਂ ਸੀ। ਤੂੰ ਮੈਨੂੰ ਮਜਬੂਰ ਕੀਤਾ, ਆਪਦੀ ਸਹੁੰ ਖਵਾਈ, ਮੈਂ ਤਾਂ ਕਰਕੇ ਉੱਥੋਂ ਘਰੋਂ ਪੈਰ ਪੱਟਿਆ। ਨਹੀਂ ਮੈਨੂੰ ਕੋਈ ਚਾਅ ਨਹੀਂ ਸੀ ਵੀ ਮੈਂ ਇੱਥੇ ਆਵਾਂ, ਕਿਉਂਕਿ ਮੈਨੂੰ ਪਤਾ ਉੱਥੇ ਤਾਂ ਜਿਹੜੇ ਤਾਨੇ ਮਿਹਣੇ ਸੁਣਦੀ ਆ ਮੈਂ ਸੁਣਦੀ ਆ, ਪਰ ਇੱਥੇ ਮੈਨੂੰ ਇਦੋਂ ਆ ਕੇ ਦੁੱਗਣੇ ਸੁਣਨੇ ਪੈਂਦੇ ਆ।
ਬਾਈ ਉਹ ਤਾਂ ਤੇਰੀ ਗੱਲ ਠੀਕ ਆ, ਪਰ ਉੱਥੇ ਮੈਂ ਤੈਨੂੰ ਦੇਖ ਨਹੀਂ ਸਕਦਾ ਸੀਗਾ ਦੁਖੀ। ਦੇਖਦਾ ਸੀ ਤੇਰੇ ਤੇ ਕਿਵੇਂ ਉਹ ਅਤਿਆਚਾਰ ਕਰ ਰਹੇ ਸੀਗੇ। ਇੱਥੇ ਤਾਂ ਫਿਰ ਵੀ ਮਾਂ, ਕੋਈ ਗੱਲ ਨਹੀਂ ਭਾਈ, ਘਰ ਦੀ ਗੱਲ ਆ ਆਪਣੀ।
ਸਗੋਂ ਜਦੋਂ ਇੱਧਰ ਲੈ ਆਉਣਾ ਨਾ ਜਦੋਂ ਤੂੰ ਮੈਨੂੰ, ਇਦੋਂ ਜ਼ਿਆਦਾ ਦੁਖੀ ਹੁੰਨੀ ਆ ਮੈਂ। ਨਾ ਤਾਂ ਮੈਂ ਪੇਕਿਆਂ ਦੀ, ਨਾ ਮੈਂ ਸਹੁਰਿਆਂ ਦੀ। ਉਹ ਮੈਂ ਕਾਹਤੋਂ ਵਿੱਚ ਵਿਚਾਲੇ ਪੀਸੀ ਜਾਨੀ ਆ ਤੁਹਾਡੇ? ਜਿਵੇਂ ਆਟੇ ਨਾਲ ਘੁਣ ਪਿਸਦਾ ਹੁੰਦਾ ਨਾ, ਮੇਰਾ ਤਾਂ ਉਹ ਹਾਲ ਹੋਇਆ ਪਿਆ ਵੀ ਮੈਨੂੰ ਤਾਂ ਬਿਨ ਮਤਲਬ ਤੋਂ ਪਤਾ ਨਹੀਂ ਮੇਰੇ ਕਰਮਾਂ 'ਚ ਗਾਲਾਂ ਲਿਖੀਆਂ ਨੇ, ਪਤਾ ਨਹੀਂ ਬਿਨ ਮਤਲਬ ਤੋਂ ਗਾਲਾਂ ਦੇਣੀਆਂ ਹੀ ਨੇ ਮੈਨੂੰ।
ਤੇਰੇ ਕਰਮਾਂ 'ਚ ਕੌਣ ਲਿਖੇ ਨੇ ਬਾਈ ਗਾਲਾਂ? ਇਹ ਤਾਂ ਦੁੱਖ ਲਿਖੇ ਹੋਏ ਨੇ, ਉਹ ਵੀ ਮੇਰੇ ਕਰਮਾਂ 'ਚ। ਨਾ ਮੈਂ ਆਪਦੀ ਵਿਆਹ ਵਾਲੀ ਜ਼ਿੰਦਗੀ ਤੋਂ ਖੁਸ਼ ਹਾਂ ਤੇ ਨਾ ਉਹ ਜ਼ਿੰਦਗੀ ਤੋਂ ਖੁਸ਼ ਹਾਂ ਜਿੱਥੇ ਮੈਂ ਆਪਦੀ ਭੈਣ ਵਿਆਹੀ ਸੀਗੀ।
ਜਦੋਂ ਤੈਨੂੰ ਮੈਂ ਇੰਨਾ ਸਮਝਾਉਂਦੀ ਸੀ ਵੀ ਨਾ ਮੇਰਾ ਘਰ ਪੱਟ, ਨਾ ਘਰ ਪੱਟ, ਹੋਰ ਕੁੜੀਆਂ ਮਰ ਗਈਆਂ ਸੀ, ਤੇਰੇ ਲਈ ਹੋਰ ਕੁੜੀਆਂ ਹੈ ਨਹੀਂ ਸੀ? ਨਾਲੇ ਆਪਦੀ ਜਾਤ ਬਰਾਦਰੀ ਦੀ, ਆਪਦੇ ਘਰ ਘਰਾਣੇ ਤੋਂ ਮੰਨ ਲੈ ਜਿਹੜਾ ਆਪਣੇ ਨਾਲ ਮੇਲ ਖਾਂਦੇ ਹੁੰਦੇ ਉਹਨਾਂ ਉਹਦੇ ਨਾਲ ਤੂੰ ਵਿਆਹ ਕਰਵਾਉਂਦਾ, ਕੋਈ ਇੱਥੇ ਖੁਸ਼ੀ ਵਸਦੀ ਤਾਂ ਸਹੀ।
ਚੱਲ।
ਅਗਲੀ ਦੇ ਪੈਰ ਦੀ ਜੁੱਤੀ ਬਣ ਕੇ ਰਹਿ ਜਾਏਗਾ ਸਾਰੀ ਉਮਰ।
ਫਿਰ ਹੁਣ ਕਰੀਏ ਕੀ ਬਾਈ? ਆਪ ਆਉਂਦੀ ਤਾਂ ਹੈ ਨਹੀਂ ਉਰੇ, ਉਹ ਆਪਦੀ ਮਾਂ ਦੇ ਮਗਰ ਲੱਗੀ ਜਾਂਦੀ ਆ। ਇੱਕ ਵਾਰ ਵੀ ਉਹ ਸੋਚਿਆ ਵੀ ਮੈਂ ਆਪਦਾ ਘਰ ਵਸਾ ਲਾਂ? ਵਿਆਹ ਤੋਂ ਪਹਿਲਾਂ ਤਾਂ ਬੜਾ ਕਹਿੰਦੀ ਸੀਗੀ ਵੀ ਜਿਹੋ ਜਿਹਾ ਤੁਹਾਡਾ ਘਰ ਹੈ ਜੀ, ਮੈਂ ਤਾਂ ਉੱਥੇ ਜਾ ਕੇ ਉਵੇਂ ਖੁਸ਼ੀ-ਖੁਸ਼ੀ ਰਹਿਣਾ।
ਪਹਿਲਾਂ ਦੀਆਂ ਗੱਲਾਂ ਤੇ ਬਾਅਦ ਦੀਆਂ ਗੱਲਾਂ ਦਾ ਬਹੁਤ ਫਰਕ ਹੁੰਦਾ।
ਪਰ ਬਾਈ, ਮੈਨੂੰ ਇਹ ਗੱਲ ਦਾ ਨਹੀਂ ਨਾ ਪਤਾ ਸੀਗਾ ਵੀ ਇੰਨਾ ਜ਼ਿਆਦਾ ਫਰਕ ਪਾ ਕੇ ਬਹਿ ਜੂਗੀ ਉਹ। ਮੈਨੂੰ ਤਾਂ ਸਮਾਂ ਇਹ ਸੀਗਾ ਵੀ ਮੇਰੇ ਨਾਲ ਮੋਢੇ ਨਾਲ ਮੋਢਾ ਲਾ ਖੜੂਗੀ, ਜਿਹੋ ਜਿਹੇ ਮੇਰੇ ਹਾਲਾਤ ਨੇ ਉਹ ਹਾਲਾਤ ਨੂੰ ਠੀਕ ਕਰਨ ਦੇ ਵਿੱਚ ਮੇਰੀ ਹੈਲਪ ਕਰੂਗੀ, ਪਰ ਕਿੱਥੇ?
ਐਵੇਂ ਨਹੀਂ ਕਿਸੇ ਨੇ ਕਹਿਤਾ ਵੀ ਜਿਹੜੀ ਕੁੜੀ ਤੁਹਾਡੇ ਨਾਲ ਭੱਜ ਕੇ ਆਉਂਦੀ ਆ, ਜਦੋਂ ਉਹ ਆਪਦੇ ਪੁਰਾਣਾ 20 ਸਾਲਾਂ ਦਾ ਪਿਆਰ ਨਹੀਂ ਦੇਖਦੀ, ਉਹ ਤੁਹਾਡੀ ਕਿੱਥੋਂ ਬਣ ਜੂਗੀ?
ਸਹੀ ਗੱਲ ਆ। ਮੈਨੂੰ ਤਾਂ ਆਪ ਹੀ ਲੱਗਦਾ ਵੀ ਮੈਥੋਂ ਬਹੁਤ ਵੱਡੀ ਗਲਤੀ ਹੋਈ ਆ।
ਪਤਾ ਤਾਂ ਮੈਨੂੰ ਵੀ ਨਹੀਂ ਸੀ ਉਹਦੇ ਬਾਰੇ ਇੰਨਾ ਵੀ ਉਹ ਇੰਨਾ ਬਦਲ ਜੂਗੀ, ਕਿਉਂਕਿ ਮੈਨੂੰ ਤਾਂ ਇਹ ਲੱਗਦਾ ਸੀ ਜਦੋਂ ਮੈਂ ਇੰਨਾ ਸਮਝਾਉਂਦੀ ਸੀ, ਮੈਨੂੰ ਤਾਂ ਉਹ ਟਿੱਚ ਜਾਂਦੀ ਸੀ ਵੀ ਮੈਂ ਤਾਂ ਬਾਬੇ ਨੂੰ ਪਤਾ ਹੀ ਨਹੀਂ ਕਿੰਨਾ ਕੁ ਪਿਆਰ ਕਰਦੀ ਆ। ਪਰ ਫਿਰ ਹੁਣ ਆਪਦਾ ਘਰ ਨਾ ਆਪਦਾ ਵਸਾਉਂਦੀ ਆ, ਨਾ ਮੇਰਾ ਵਸਣ ਦਿੰਦੀ ਆ।
ਚਲੋ, ਜੋ ਰੱਬ ਨੂੰ ਮਨਜ਼ੂਰ। ਚੱਲ ਆ ਜਾ ਅੰਦਰ ਹੁਣ, ਇੱਥੇ ਨਾ ਖੜ।
ਇੱਕ ਧੀ ਸੀ, ਕਦੀ ਨਹੀਂ ਸੀ ਸੋਚਿਆ ਵੀ ਇੱਕ ਧੀ ਵੱਲੋਂ ਇੰਨਾ ਮੈਂ ਦੁਖੀ ਹੋ ਜਾਊਂਗੀ। ਬੜੇ ਚਾਵਾਂ ਲਾਡਾਂ ਨਾਲ ਪਾਲੀ ਸੀ।
ਦੁਖੀ ਤਾਂ ਫਿਰ ਤੇਰੀ ਧੀ ਨੇ ਕਰਿਆ ਵਾ, ਕਿਹੜਾ ਕਿਸੇ ਨੇ ਕਰਿਆ?
ਕਿਸਮਤ ਦੀ ਵੀ ਗੱਲ ਹੁੰਦੀ ਹੈ। ਹੁਣ ਤੇਰੀ ਵੀ ਤਾਂ ਨਿਕਲ ਉਧੜ ਕੇ ਆਈ ਹੈ, ਚੰਗੀ ਭਲੀ ਵਸਦੀ ਵਸਦੀ ਨੂੰ ਭੱਲ ਨਹੀਂ ਪਚੀ। ਤੇ ਮੇਰੀ ਵੀ ਨਿਕਲੀ ਹੈ। ਜਿਹਨੂੰ ਤੂੰ ਕਹਿੰਦਾ ਵੀ ਆਪਣੀ ਮਰਜ਼ੀ ਨਾਲ ਵਿਆਹ ਕਰਵਾਇਆ, ਉਹਦੇ ਭਾਗ ਦੇਖ ਲੈ ਤੇ ਇਹਦੇ ਭਾਗ ਦੇਖ ਲੈ।
ਵਿਆਹ ਕਰਵਾਉਣ ਤੇ ਭੱਜਣ 'ਚ ਬਹੁਤ ਫਰਕ ਹੁੰਦਾ, ਤੇ ਇਹ ਗੱਲ ਸਮਝਾਉਣ ਤੇ ਮੈਨੂੰ ਨਹੀਂ ਲੱਗਦਾ ਵੀ ਆਹ ਜਨਮ ਬਹੁਤ ਹੋਊ, ਕਈ ਜਨਮ ਲੰਘ ਜਾਣਗੇ ਮਾਂ। ਨਾ ਇਹ ਗੱਲ ਤੇਰੀ ਕੁੜੀ ਨੂੰ ਸਮਝ ਆਉਣੀ ਹੈ, ਨਾ ਤੈਨੂੰ ਸਮਝ ਆਉਣੀ ਹੈ।
ਹਾਂ, ਤੈਨੂੰ ਤਾਂ ਬਿੱਲੇ ਮਾਵਾਂ ਧੀਆਂ ਅਸੀਂ ਗਲਤ ਲੱਗਦੀਆਂ, ਸਿਰਫ ਮਨਪ੍ਰੀਤ ਸਹੀ ਆ।
ਤੇ ਸਹੀ ਕਿਉਂ ਹੈ ਉਹ ਵੀ ਸੋਚੋ ਨਾ। ਮਨਪ੍ਰੀਤ ਸਹੀ ਕਿਉਂ ਹੈ ਇਹ ਵੀ ਸੋਚੋ।
ਬਿੱਲੇ,
ਸਹੀ ਹੋਣ ਦੇ ਪਿੱਛੇ ਕੋਈ ਕਾਰਨ ਹੋਊਗਾ।
ਦੇਖ ਪੁੱਤ, ਮੈਂ ਤੇਰੇ ਨਾਲ ਬਹੁਤੀ ਬਹਿਸਬਾਜ਼ੀ ਨਹੀਂ ਕਰਨੀ ਹੈ। ਤੂੰ ਮੇਰਾ ਪੁੱਤ ਹੈ ਤੇ ਬੁਲਬੁਲ ਮੇਰੀ ਧੀ। ਮੰਨਿਆ ਤੂੰ ਵਿਆਹ ਕਰਵਾਇਆ ਮਨਪ੍ਰੀਤ ਨਾਲ, ਉਹ ਇਸ ਘਰ ਦਾ ਜੀ ਹੈ, ਠੀਕ ਹੈ, ਕੰਮ ਕਾਰ ਕਰੇ, ਜ਼ਬਾਨ ਆਪਣੀ ਅੰਦਰ ਰੱਖੇ। ਗਲਤੀ ਉਹਨੇ ਵੀ ਕੀਤੀ ਹੈ ਤੇ ਮੇਰੀ ਧੀ ਨੇ ਵੀ। ਜੇ ਮੇਰੀ ਧੀ ਨੇ ਗਲਤੀ ਕੀਤੀ ਹੈ, ਮੈਂ ਤੈਨੂੰ ਇੱਕੋ ਗੱਲ ਕਹਿਨੀ ਆ ਬਈ ਜੋ ਗਲਤੀ ਹੋ ਗਈ ਠੀਕ ਹੈ। ਦੇਖ, ਉਹਦੀ ਸੱਸ ਉਹਨੂੰ ਟਿਕਣ ਨਹੀਂ ਦਿੰਦੀ, ਸਮਾਨ ਦੇ ਤਾਨੇ ਮਿਹਣੇ ਮਾਰਦੀ ਹੈ। ਜੇ ਆਪਾਂ ਥੋੜਾ ਬਹੁਤਾ ਬੁਲਬੁਲ ਨੂੰ ਸਮਾਨ ਦੇ ਦਈਏ ਪੁੱਤ।
ਇੱਕ ਵਾਰੀ ਵੀ ਨਹੀਂ ਸੋਚਿਆ ਮੈਂ ਕਹਿਣ ਤੋਂ ਪਹਿਲਾਂ, ਬੜਾ ਸੌਖਾ ਕਹਿਤਾ ਜੇ ਆਪਾਂ ਸਮਾਨ ਦੇ ਦਈਏ।
ਨੰਬਰ 1 ਤਾਂ ਕਿੱਕਰਾਂ ਨੂੰ ਪੈਸੇ ਨਹੀਂ ਲੱਗਦੇ ਮਾਂ। ਨੰਬਰ 2, ਬੰਦਾ ਉੱਥੇ ਕੁਛ ਵੀ ਹਰਜਾ ਮਰਜਾ ਝੱਲ ਜੇ ਜਿੱਥੇ ਇੱਜ਼ਤ ਹੋਵੇ। ਜਿੱਥੇ ਇੱਜ਼ਤ ਢਹਿ ਢੇਰੀ ਹੋ ਗਈ, ਫਿਰ ਉੱਥੇ ਸਮਾਨ ਦਾ ਤਾਂ ਕੋਈ ਹੱਕ ਹੀ ਨਹੀਂ ਬਣਦਾ। ਨਾਲੇ ਹਾਂ, ਤੈਂ ਕਿਹਾ ਸੀ ਨਾ ਵੀ ਜੋ ਮੈਂ ਕਰੂੰ, ਜੋ ਮੇਰਾ ਮਨ ਕਰੂ, ਫਿਰ ਹੁਣ ਮੈਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ, ਜੋ ਤੇਰਾ ਮਨ ਕਰਦਾ ਕਰ।
ਜੇ ਮੈਂ ਗੁੱਸੇ 'ਚ ਕੁਝ ਕਹਿ ਤਾ, ਇਹਦਾ ਮਤਲਬ ਇਹ ਥੋੜੀ ਆ ਕਿ ਮੈਂ ਤੇਰੇ ਤੋਂ ਬਾਹਰ ਹੀ ਆ ਜਾਂ ਆਪਣੀ ਮਰਜ਼ੀ ਕਰਦੀ ਆ। ਦੇਖ, ਤੂੰ ਮੇਰਾ ਪੁੱਤ ਹੈ ਤੇ ਉਹ ਮੇਰੀ ਧੀ, ਦੁੱਖ ਮੈਨੂੰ ਦੋਹਾਂ ਦਾ ਹੈ, ਕੱਲੀ ਬੁਲਬੁਲ ਦਾ ਨਹੀਂ। ਪੁੱਤ, ਜਵਾਕ ਬਥੇਰੀਆਂ ਗਲਤੀਆਂ ਕਰ ਦਿੰਦੇ ਨੇ। ਤੇਰੀ ਭੈਣ ਹੈ, ਜੇ ਦੁਖੀ ਹੋ ਕੇ ਆਪਣੇ ਬਾਹਰ ਤੇ ਬੈਠੀ ਰਹੂੰਗੀ ਨਾ, ਤਾਂ ਲੋਕਾਂ ਨੇ ਮੂੰਹ 'ਚ ਹੱਥ ਦੇਣੇ ਨੇ ਕਿ ਨਿਕਲ ਕੇ ਬਸਣਾ ਨਹੀਂ ਆਇਆ।
ਨਹੀਂ ਮਾਂ, ਮੈਂ ਤੈਨੂੰ ਇਹ ਨਹੀਂ ਕਹਿੰਦਾ, ਪਰ ਗੱਲ ਇਹ ਹੈ ਵੀ ਹੋ ਸਕਦਾ ਹੈ ਸਾਰੇ ਕਿਤੇ ਤੇਰੀ ਕੁੜੀ ਗਲਤ ਹੋਵੇ, ਉਰੇ ਵੀ ਤੇ ਉੱਥੇ ਵੀ।
ਪੁੱਤ,
ਗਲਤੀਆਂ ਤੇ ਪੜਦਾ ਨਾ ਪਾ ਮਾਂ, ਸਾਰੀ ਉਮਰ ਪਈ ਹੈ।
ਨਹੀਂ ਪਾਉਂਦੀ ਪਰਦਾ, ਪਰ ਇੱਕ ਵਾਰੀ ਮੇਰੀ ਧੀ ਨੂੰ ਵਸਾ ਦੇ ਉੱਥੇ ਸਮਾਨ ਦੇ ਕੇ। ਮੈਂ ਨਹੀਂ ਚਾਹੁੰਦੀ ਵੀ ਮੇਰੀ ਧੀ ਇੱਥੇ ਬੈਠੀ ਰਹੇ। 4-5 ਲੱਖ ਦਾ ਸਮਾਨ ਹੈ, ਮੈਨੂੰ ਪਤਾ ਹੈ ਵਰਤਣਾ ਤਾਂ ਆਪਣੀ ਧੀ ਨੇ ਆ।
ਗੱਲ 4-5 ਲੱਖ ਦੀ ਨਹੀਂ, ਕੀ ਗਰੰਟੀ ਹੈ ਮਾਂ 4-5 ਲੱਖ ਲਾ ਕੇ ਵੀ ਤੇਰੀ ਕੁੜੀ ਉੱਥੇ ਬਸੂਗੀ ਜਾਂ ਨਹੀਂ?
ਪੁੱਤ, ਉਹ ਸਮਾਨ ਦੇ ਭੁੱਖੇ ਨੇ, ਉਹਨਾਂ ਨੂੰ ਦਾਜ ਦਹੇਜ ਚਾਹੀਦਾ। ਆਪਾਂ ਇੱਕ ਵਾਰ ਸਮਾਨ ਦੇ ਕੇ ਦੇਖ ਲੈਂਦੇ ਆ। ਮੇਰੀ ਮਿੰਨਤ ਹੀ ਆ ਹਾੜੇ, ਮੇਰੀ ਧੀ ਨੂੰ ਉੱਥੇ ਵਸਾ ਦੇ ਜਿਵੇਂ ਮਰਜ਼ੀ ਕਰਕੇ।
ਸਮਾਨ ਤਾਂ ਦੇ ਦਾਂਗੇ ਮਾਂ, ਪਰ ਕਿਤੇ ਨਾ ਕਿਤੇ ਤੇਰੀ ਕੁੜੀ ਦੀ ਜ਼ਬਾਨ ਤੇ ਲਗਾਮ ਵੀ ਚਾਹੀਦੀ ਹੈ।
ਕੋਈ ਨਹੀਂ, ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕਰੂੰਗੀ ਕਿ ਤੂੰ ਵੀ ਚੰਗੀ ਤਰ੍ਹਾਂ ਬਸ ਬਸ ਇੱਕ ਵਾਰੀ ਕੇਰਾ ਦਾਜ ਦੇ ਕੇ ਉਹਨਾਂ ਦਾ ਮੂੰਹ ਬੰਦ ਕਰ ਦਈਏ।
ਠੀਕ ਹੈ, ਜਿਵੇਂ ਤੂੰ ਕਹਿੰਦੀ ਹੈ ਮਾਂ।
ਬਸ ਹੋਰ ਤਾਂ ਹੁਣ ਕੰਮ ਨਹੀਂ, ਕਦੇ ਆਹ ਖੁਰਚ ਲਿਆ, ਕਦੇ ਉਹ ਕੰਧ ਨਾਲ ਲੱਗੀ, ਕਦੇ ਉਹ ਕੰਧ ਨਾਲ ਲੱਗੀ। ਆਈ ਕੀ ਕਰਨ ਦੀ ਇੱਥੇ, ਜੇ ਐਂ ਖੜਨ ਦੀ ਕੌਲਿਆਂ ਨਾਲ ਲੱਗ ਲੱਗ ਕੇ?
ਭੂਆ ਜੀ, ਤੁਸੀਂ ਮੈਨੂੰ ਦੱਸ ਦਿਓ ਵੀ ਮੈਂ ਕੀ ਕਰਦਾ, ਕੀ ਕਰਾਂ ਮੈਂ?
ਕਰਦੇ ਕੀ, ਸਾਰਾ ਕੁਝ ਤੇਰੇ ਹੱਥ ਵੱਸ ਹੈ, ਇੱਕੋ ਕੰਮ ਕਰਨਾ ਬਸ ਤੈਂ। ਤੈਨੂੰ ਆਉਣਾ ਤਾਂ ਉਰੇ ਦੀ ਜਾਂਦਾ, ਤੈਨੂੰ ਉਹ ਕੰਮ ਨਹੀਂ ਦੀਂਦਾ। ਨਹੀਂ ਕਹਿ ਸੁਣ ਕੇ ਤੇਰੇ ਭਾਈ ਦਾ ਹੀ ਘਰ ਭਰਾ ਦੇ, ਬਰਾਬਰ ਦਾ ਕਰ ਲੈ ਇਹਨੂੰ ਵੀ। ਉਹ ਕਹਿ ਨਹੀਂ ਸਕਦੀ ਪ੍ਰਾਹੁਣੇ ਨੂੰ ਤੂੰ?
ਭੂਆ ਜੀ, ਨਾ ਤਾਂ ਮੇਰੀ ਤੁਸੀਂ ਸੁਣਦੇ ਹੋ, ਨਾ ਮੇਰੀ ਕੋਈ ਉਸ ਘਰੇ ਸੁਣਦਾ। ਮੇਰੀ ਤਾਂ ਪੁੱਗਤ ਹੀ ਨਹੀਂ ਹੈਗੀ ਦੋਨਾਂ ਘਰਾਂ 'ਚ, ਮੈਂ ਕਿੱਧਰ ਨੂੰ ਵਗ ਜਾ?
ਜਾਣਾ ਕਿੱਧਰ ਹੈ? ਤੂੰ ਉੱਥੇ ਕਹਿ ਵੀ ਭਾਈ ਤੁਹਾਡੀ ਕੁੜੀ ਨੂੰ ਮਾੜਾ ਮੋਟਾ ਕੁਛ ਦੇ ਕੇ ਤੋਰੋ ਹੈ। ਪਰ ਕਾਂ ਨੂੰ ਬਾਈ, ਤੇਰੇ ਮਨ 'ਚ ਤਾਂ ਇਹ ਹੈ ਵੀ ਨਾ ਇਹ ਤਾਂ ਕਿਤੇ ਮੇਰਾ ਉਹ ਤਾਂ ਭਾਈ ਭਾਈ ਕਰਦੀ ਨੇ ਵੀ ਮੇਰੇ ਬਰਾਬਰ ਦਾ ਨਾ ਹੋ ਜੇ। ਨਾਲੇ ਇਹ ਵੀ ਫਿਰ ਐ ਦੁੱਖ ਮਾਰਦਾ ਨਾ ਵੀ ਮੇਰੇ ਘਰ 'ਚ ਹੀ ਘਟੂ ਜੋ ਕੁਛ ਘਟੂਗਾ ਜੇ ਉੱਥੇ ਦੇਣਗੇ ਤਾਂ।
ਮੇਰੇ ਮਨ 'ਚ ਨਾ ਭੂਆ ਜੀ ਇਹੋ ਜਿਹੀ ਵਾਧੇ ਘਾਟੇ ਵਾਲੀ ਕੋਈ ਗੱਲ ਨਹੀਂ ਹੈਗੀ।
ਮੈਨੂੰ ਕੋਈ ਫਰਕ ਨਹੀਂ ਪੈਂਦਾ ਵੀ ਉਹ ਚਾਹੇ ਬੁਲਬੁਲ ਨੂੰ ਕੁਛ ਮਰਜ਼ੀ ਦੇ ਕੇ ਤੋਰਨ ਤੇ ਤੁਹਾਡਾ ਘਰ ਚਾਹੇ ਜਿੰਨਾ ਮਰਜ਼ੀ ਭਰ ਦੇਣ।
ਤੂੰ ਬੱਸ ਕਰਿਆ ਕਰ ਨੀ, ਬੱਸ ਕਰਿਆ ਕਰ, ਜਾਣਦੀ ਆ ਮੈਂ ਤੈਨੂੰ, ਮੇਰੇ ਕੋਲ ਹੀ ਪਲੀ ਐ ਤੂੰ। ਕੌਣ ਕਹਿੰਦਾ ਹੁੰਦਾ ਹੈ ਵੀ ਮੇਰੇ ਨੂੰ ਕੋਈ ਫਰਕ ਨਹੀਂ ਪੈਂਦਾ ਭਾਈ, ਵੀ ਜੋ ਮਰਜ਼ੀ ਦੇ ਦੇਣ ਬੁਲਬੁਲ ਨੂੰ? ਇਹਦਾ ਕਹਿਣ ਕਹਿਣ ਦੀਆਂ ਗੱਲਾਂ ਹੁੰਦੀਆਂ ਨੇ, ਅੰਦਰੋਂ ਤਾਂ ਤੂੰ ਦੁਖੀ ਹੋ ਐ।
ਠੀਕ ਆ ਭੂਆ ਜੀ, ਤੁਹਾਡੀਆਂ ਗੱਲਾਂ ਵੱਡੀਆਂ, ਸਿਰ ਮੱਥੇ ਆ ਮੇਰੀਆਂ, ਜਿੰਨੀਆਂ ਵੀ ਤੁਸੀਂ ਕਹਿੰਦੇ ਹੋ। ਜੋ ਕੁਛ ਵੀ ਤੁਸੀਂ ਕਹਿੰਦੇ ਹੋ ਮੇਰੇ ਦਿਲ 'ਚ ਮੰਨ ਲਓ ਉਹੀ ਕੁਛ ਆ। ਪਰ ਹਾਂ, ਇੱਕ ਗੱਲ ਮੈਂ ਜ਼ਰੂਰ ਕਹਿੰਦੀ ਆ, ਜੇ ਅਗਲਾ ਨੇ ਆਪਦੀ ਧੀ ਰਜਾਮੰਦੀ ਨਾਲ ਤੋਰੀ ਹੁੰਦੀ ਨਾ, ਜਾਂ ਉਹਨਾਂ ਦੀ ਧੀ ਰਜਾਮੰਦੀ ਨਾਲ ਇਸ ਘਰ 'ਚ ਵਿਆਹ ਕੇ ਆਈ ਹੁੰਦੀ, ਤਾਂ ਉਹ ਕੋਈ ਨਹੀਂ ਕੰਨੀ ਕਤਰਾਉਂਦੇ ਸੀ, ਉਹਨਾਂ ਨੇ ਸਾਰਾ ਕੁਝ ਦੇਣਾ ਸੀ। ਪਰ ਹੁਣ ਅਗਲੇ ਕਿਉਂ ਦੇਣ, ਉਹਨਾਂ ਦੀ ਮਰਜ਼ੀ ਆ, ਉਹ ਚਾਹੇ ਆਪਦੀ ਕੁੜੀ ਨੂੰ ਕੁਝ ਦੇ ਕੇ ਤੋਰਨ ਚਾਹੇ ਨਾ ਤੋਰਨ।
ਆ ਗਈ ਨਾ ਉਹੀ ਗੱਲ ਫਿਰ, ਵਿੱਚ ਹੱਥ ਤਾਂ ਤੇਰਾ ਵੀ ਹੈ, ਕੁੜੀ ਨੂੰ ਕਿਹੜਾ ਕੋਈ ਚੱਕ ਕੇ ਲਿਆਇਆ ਤੀ, ਆਪਦੀ ਮਰਜ਼ੀ ਨਾਲ ਆਈ ਤੀ ਉਹ। ਸਮਝ ਗਈ?
ਭੂਆ ਜੀ, ਮੈਂ ਤਾਂ ਹੱਥ ਬੰਨ ਕੇ ਬਸ ਮਾਫੀ ਮੰਗ ਸਕਦੀ ਹਾਂ ਵੀ ਜੇ ਮੇਰੀ ਕੋਈ ਹਣੱਕੀ ਗਲਤੀ ਆ ਨਾ, ਮੈਨੂੰ ਤਾਂ ਮਾਫ ਕਰ ਦਿਓ।
ਆ ਮਾਫੀਆ ਮੂਫੀਆ ਨਾਲ ਕੁਛ ਨਹੀਂ ਹੁੰਦਾ, ਜੇ ਕੁਛ ਕਰ ਸਕਦਾ ਜਿਹੜਾ ਤੈਨੂੰ ਕੰਮ ਕਿਹਾ ਉਹ ਕਰ, ਫੇਰ ਤਾਂ ਸਾਰਾ ਕੁਛ ਹੀ ਮਾਫ ਹੈ ਤੇਰਾ। ਸਲਾਹ ਕਰ ਲੈ ਆਪਦੇ ਦਿਲ ਦਿਮਾਗ ਨਾਲ।
ਵੀਰੇ, ਕੀ ਕੀ ਸਮਾਨ ਲੈ ਕੇ ਆਣਾ ਉੱਥੋਂ?
ਜਿਹੜਾ ਕੁਛ ਤੈਨੂੰ ਸਹੀ ਲੱਗਦਾ ਲੈ ਆਵਾਂਗੇ।
ਵੀਰੇ, ਇੱਕ ਗੱਲ ਕਹਾਂ?
ਹਾਂ।
ਮੈਨੂੰ ਪੱਕਾ ਯਕੀਨ ਸੀਗਾ ਵੀ ਤੂੰ ਇੱਕ ਦਿਨ ਨਾ ਮੈਨੂੰ ਜ਼ਰੂਰ ਸਮਝੇਗਾ ਤੇ ਅੱਜ ਉਹ ਦਿਨ ਆ ਗਿਆ। ਮੈਂ ਨਾ ਤੇਰਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਤੁਹਾਨੂੰ ਪਤਾ ਹੈ, ਉੱਥੇ ਮੇਰੀ ਸੱਸ ਮੈਨੂੰ ਕਿੰਨਾ ਤੰਗ ਕਰਦੀ ਸੀਗੀ ਦਾਜ ਪਿੱਛੇ।
ਓਏ ਨਹੀਂ। ਚੱਲ ਜੇ ਤੇਰੀ ਸੱਸ ਭਾਈ ਐ ਮੰਨ ਜੂ ਤਾਂ ਐ ਸਹੀ, ਪਰ ਹਾਂ ਧੰਨਵਾਦ ਤਾਂ ਠੀਕ ਹੈ। ਨਾਲੇ ਇਹ ਨਾ ਸਮਝੀ ਵੀ ਮੈਂ ਤੇਰੇ ਕਰਕੇ ਮੰਨ ਗਿਆ, ਉਹ ਤਾਂ ਮੈਨੂੰ ਮਾਂ ਨੇ ਕਹਿਤਾ ਤਾਂ ਕਰਕੇ ਮੈਨੂੰ ਝੁਕਣਾ ਪੈ ਗਿਆ। ਪਰ ਇੱਕ ਗੱਲ ਤਾਂ ਤੈਨੂੰ ਮੰਨਣੀ ਪਊ ਬੁਲਬੁਲ, ਤੈਂ ਜਿਹੜੀ ਕੀਤੀ ਉਹ ਬਹੁਤ ਮਾੜੀ ਕੀਤੀ।
ਵੀਰੇ, ਮੈਂ ਕਰਦੀ ਵੀ ਕੀ, ਤੁਸੀਂ ਮਨਪ੍ਰੀਤ ਭਾਬੀ ਨਾਲ ਕੋਈ ਵਧੀਆ ਵਿਵਹਾਰ ਤਾਂ ਕਰਦੇ ਨਹੀਂ ਸੀ। ਮੈਨੂੰ ਤੇ ਬਾਵੇ ਨੂੰ ਸਕੀਮ ਬਣਾਉਣੀ ਪਈ ਤੇ ਬਾਵੇ ਨਾਲ ਮੈਂ ਵੈਸੇ ਵੀ ਵਿਆਹ ਕਰਾਉਣਾ ਹੀ ਸੀਗਾ। ਮੈਨੂੰ ਤਾਂ ਨਹੀਂ ਲੱਗਦਾ ਵੀ ਮੈਂ ਕੁਝ ਗਲਤ ਕਰਿਆ ਹੈ। ਹਾਂ, ਰਹੀ ਗੱਲ ਬਾਕੀ ਭਰਾਵਾਂ ਨੂੰ ਤਾਂ ਗੁੱਸਾ ਲੱਗਦਾ ਹੀ ਹੁੰਦਾ, ਨਾ ਮੈਂ ਘਰੇ ਗੱਲ ਕਰੀ ਸੀਗੀ।
ਵੱਡੀ ਗੱਲ ਤਾਂ ਇਹੀ ਹੈ ਨਾ ਵੀ ਜੇ ਤੂੰ ਗੱਲ ਕਰਦੀ ਸੌ ਰਾਹ ਨਿਕਲਦੇ ਨੇ, ਪਰ ਐਡਾ ਵੱਡਾ ਫੈਸਲਾ ਆਪ ਲੈਣਾ ਤੇ ਉਹ ਵੀ ਬਿਨਾਂ ਕਿਸੇ ਨੂੰ ਦੱਸੇ।
ਵੀਰੇ, ਮੈਂ ਤੇਰੇ ਨਾਲ ਗੱਲ ਕਰੀ ਸੀਗੀ, ਮੰਮੀ ਨੂੰ ਵੀ ਪਤਾ ਸੀ ਨਾ ਬਾਵੇ ਬਾਰੇ ਤੇ ਤੁਹਾਨੂੰ ਵੀ ਪਤਾ ਸੀਗਾ। ਤੁਸੀਂ ਮੈਨੂੰ ਇੱਕ ਗੱਲ ਕਹੀ ਸੀਗੀ ਵੀ ਵਿਆਹ ਤਾਂ ਮੈਂ ਤੇਰਾ ਇਸ ਮੁੰਡੇ ਨਾਲ ਹੋਣ ਨਹੀਂ ਦਿੰਦਾ, ਤਾਂ ਹੀ ਮੇਰਾ ਰਿਸ਼ਤਾ ਕਿਤੇ ਹੋਰ ਕਰਵਾਇਆ ਸੀਗਾ ਤੇ ਉਹ ਮੁੰਡਾ ਮੈਨੂੰ ਪਸੰਦ ਵੀ ਨਹੀਂ ਸੀਗਾ ਵੈਸੇ ਵੀ।
ਚਲੋ ਜਿਹੜਾ ਕੁਛ ਹੋ ਗਿਆ ਹੋ ਗਿਆ, ਪਿਛਲੀਆਂ ਗੱਲਾਂ ਨੂੰ ਚੱਕ ਕੇ ਤਾਂ ਜ਼ਿੰਦਗੀ ਲੰਘਦੀ ਨਹੀਂ। ਚੱਲ ਜਿਹੜਾ ਕੁਛ ਲੈਣਾ ਚੱਲ।
ਚੱਲ ਵੀਰੇ।
ਬਾਵੇ।
ਹਾਂ ਬਾਈ।
ਦੇਖ ਵੀਰੇ, ਤੇਰੇ ਕਹਿਣ ਤੇ ਆ ਜ਼ਰੂਰ ਗਈ ਸੀ, ਪਰ ਆਹ ਦੇਖ ਲੈ, ਤੇਰੇ ਮੂਹਰੇ ਹੱਥ ਬੰਨ੍ਹਦੀ ਆ, ਮੈਨੂੰ ਛੱਡ ਆ, ਮੇਰੇ ਘਰੇ ਵਸ ਲੈਣ ਦੋ ਮੈਨੂੰ। ਨਹੀਂ ਮੇਰੇ ਤੋਂ ਜੁਰੀਆਂ ਜਾਂਦੀਆਂ ਆ ਜਿਹੜੀਆਂ ਮਾੜੀਆਂ ਚੰਗੀਆਂ ਗੱਲਾਂ ਇੰਨੀਆਂ ਮੈਨੂੰ ਸੁਣਾਉਂਦੇ ਹੋ।
ਮੈਂ ਕਿਵੇਂ ਛੱਡ ਆਵਾਂ ਬਾਈ ਤੈਨੂੰ ਮੈਂ? ਤੂੰ ਆਪ ਦੱਸ ਮੈਨੂੰ।
ਮੈਂ ਨਾ ਸਹਿਜ ਮਤੇ ਨਾਲ ਕਹਿੰਨੀ ਆ, ਦੇਖ ਮੇਰਾ ਭਾਈ ਬਣ ਕੇ ਮੇਰਾ ਘਰ ਵਸ ਲੈਣ ਦੇ। ਬਿੱਲਾ ਘਰੇ ਹੈ ਨਹੀਂ ਸੀ ਹਜੇ, ਉਹਨੂੰ ਨਹੀਂ ਪਤਾ ਵੀ ਮੈਂ ਇੱਥੇ ਆਈ ਹੋਈ ਆ। ਜੇ ਉਹ ਘਰੇ ਆ ਗਿਆ ਨਾ, ਬਹੁਤ ਗੁੱਸਾ ਕਰੂਗਾ।
ਹੁਣ ਤੱਕ ਤਾਂ ਘਰੇ ਆ ਵੀ ਗਿਆ ਹੋਣਾ, ਠੀਕ ਹੈ ਨਾ? ਜੇ ਐਡੀ ਉਹ ਚਾਹਨਾ ਹੁੰਦੀ, ਉਹਨੇ ਆਪਣਾ ਆਉਣ ਨਹੀਂ ਦੇਣਾ ਸੀ ਤੇਰੀ ਸੱਸ ਨੇ, ਉੱਥੇ ਹੀ ਰੋਕ ਲੈਂਦੀ। ਪਰ ਹੈ ਨਹੀਂ ਸੀ ਨਾ, ਉਹਨੇ ਅਸੀਂ ਵੀ ਜਾਵੇ ਜਾਵੇ, ਗਲਤੀਆਂ ਉਹਨਾਂ ਦੀਆਂ ਭੁਗਤੀ ਆਪਾਂ ਜਾਂਦੇ ਆ। ਉਲਟਾ ਤੂੰ
ਗਲਤੀਆਂ ਤੇਰੀਆਂ ਤੇ ਬੁਲਬੁਲ ਦੀਆਂ ਨੇ, ਭੁਗਤੀ ਸਿਰਫ ਮੈਂ ਜਾਨੀ ਆ। ਇਹ ਗੱਲ ਕਹਿ ਤੂੰ ਆਪਦੇ ਮੂੰਹੋਂ।
ਠੀਕ ਹੈ, ਚੱਲ ਜਿਵੇਂ ਵੀ ਆ ਬਾਈ, ਆਖਰ ਦੁਖੀ ਤਾਂ ਉਹ ਤੈਨੂੰ ਵੀ ਕਰਦੇ ਨੇ ਨਾ, ਤੇਰਾ ਕੀ ਕਸੂਰ ਆ?
ਫਿਰ ਇਹਦੇ 'ਚ ਬਿੱਲੇ ਦਾ ਵੀ ਕੀ ਕਸੂਰ ਆ? ਉਹਦੀ ਤਾਂ ਕੋਈ ਗਲਤੀ ਨਹੀਂ ਹੈਗੀ। ਸਾਰਾ ਕੁਝ ਕਰਿਆ ਧਰਿਆ ਉਹਦੀ ਭੈਣ ਨੇ ਆ, ਤੇ ਉਹਦਾ ਘਰ ਬਿਨ ਮਤਲਬ ਤੇ ਉੱਜੜੀ ਜਾਂਦਾ ਹੈ। ਨਾਲੇ ਹਾਂ ਮੰਨਿਆ ਵੀ ਗਲਤੀ ਚਾਹੇ ਬਿੱਲੇ ਦੀ ਹੈ ਚਾਹੇ ਹੁਣ ਮੇਰੀ ਆ, ਅਸੀਂ ਦੋਨੇ ਆਪਸ 'ਚ ਲੜੇ ਆ, ਬਹਿਸੇ ਆ, ਕੁਛ ਮਰਜ਼ੀ ਆ, ਪਰ ਮੈਂ ਨਹੀਂ ਚਾਹੁੰਦੀ ਵੀ ਮੇਰਾ ਘਰ ਟੁੱਟੇ। ਮਾੜੀ ਜਿਹੀ ਵੀ ਉਨੀ ਇੱਕੀ ਹੋ ਗਈ ਨਾ, ਮੈਨੂੰ ਪਤਾ ਵੀ ਮੇਰਾ ਘਰ ਵਸਣੋਂ ਰਹਿ ਜਾਊਗਾ।
ਸਭ ਤੋਂ ਪਹਿਲੀ ਗੱਲ ਤਾਂ ਬਈ ਇਹੀ ਆ, ਮੈਂ ਤੈਨੂੰ ਉੱਥੇ ਛੱਡ ਕੇ ਨਹੀਂ ਆਉਂਦਾ ਹੈਗਾ। ਤੇ ਘਰ ਤੁਹਾਡਾ ਮੈਂ ਥੋੜੀ ਖਰਾਬ ਕਰ ਰਿਹਾ, ਖਰਾਬ ਕਰ ਰਹੀ ਹੈ ਤੇਰੀ ਸੱਸ। ਨਾ ਤਾਂ ਉਹਦੇ ਪੁੱਤ ਦਾ ਘਰ ਵਸਣ ਦੇ ਰਹੀ ਆ ਤੇ ਨਾ ਉਹਦੀ ਧੀ ਦਾ। ਪਤਾ ਨਹੀਂ ਕੀ ਉਂਗਲ ਲਾਈ ਜਾਂਦੀ ਉਹਨਾਂ ਦੋਨਾਂ ਨੂੰ, ਸਮਝ ਹੀ ਨਹੀਂ ਆ ਰਹੀ ਮੈਨੂੰ ਤਾਂ।
ਦੇਖ, ਮੈਨੂੰ ਬਹੁਤੀਆਂ ਗੱਲਾਂ ਦਾ ਨਹੀਂ ਪਤਾ, ਪਰ ਪਲੀਜ਼ ਤੂੰ ਮੈਨੂੰ ਛੱਡ ਆ ਉੱਥੇ।
ਬਾਈ ਮੈਂ ਤੈਨੂੰ ਛੱਡ ਕੇ ਨਹੀਂ ਆਉਂਦਾ। ਜੇ ਮੇਰੇ ਦਿਲ 'ਚ ਚਾਹਨਾ ਸੀ ਨਾ ਵੀ ਬੁਲਬੁਲ ਨੂੰ ਲੈ ਕੇ ਇੱਥੇ ਆਵਾਂ ਮੈਂ, ਉਵੇਂ ਜੇ ਉਹਨਾਂ ਨੂੰ ਚਾਹਨਾ ਸੀ ਤਾਂ ਤੈਨੂੰ ਇੱਥੇ ਲੈਣ ਆ ਜਾਣਗੇ, ਠੀਕ ਹੈ? ਨਹੀਂ ਤੈਨੂੰ ਇਸ ਘਰੇ ਕੋਈ ਤੰਗੀ ਚੋਟੀ ਨਹੀਂ ਹੈਗੀ, ਇੱਥੇ ਆਰਾਮ ਨਾਲ ਰਹਿ।
ਮੰਮੀ ਜੀ, ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਤੁਸੀਂ?
ਮੈਂ ਤਾਂ ਠੀਕ ਆ, ਤੂੰ ਦੱਸ।
ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ ਭਾਈ। ਘਰ ਪਰਿਵਾਰ ਠੀਕ ਸੀ ਸਾਰਾ?
ਹਾਂ ਮੰਮੀ, ਘਰ ਪਰਿਵਾਰ ਵੀ ਸਾਰਾ ਠੀਕ ਸੀ। ਕਿਵੇਂ ਆ ਬਾਵੇ?
ਠੀਕ ਹੈ ਬਸ। ਹੋਰ ਬਾਈ?
ਵਧੀਆ ਬਾਈ। ਲਓ ਮਾਤਾ, ਬੁਲਬੁਲ ਹੁਣ ਆ ਗਈ ਤੁਹਾਡੇ ਕੋਲੇ ਤੇ ਜਿਹੜਾ ਕੁਝ ਵੀ ਤੁਹਾਨੂੰ ਚਾਹੀਦਾ ਸੀ ਉਹ ਤੁਹਾਨੂੰ ਮਿਲ ਗਿਆ। ਜੇ ਕੁਝ ਹੋਰ ਚਾਹੀਦਾ ਹੈ, ਤਾਂ ਉਹ ਵੀ ਦੱਸ ਦਿਓ, ਪਰ ਬੁਲਬੁਲ ਹੁਣ ਮੇਰੇ ਘਰੇ ਨਹੀਂ ਜਾਣੀ ਚਾਹੀਦੀ।
ਚੱਲ ਪੁੱਤ, ਸ਼ਾਬਾਸ਼ ਏ ਤੇਰੇ, ਤੂੰ ਬੁਲਬੁਲ ਨੂੰ ਛੱਡਣ ਆ ਗਿਆ। ਧੀਆਂ ਤਾਂ ਆਪਦੇ ਘਰੇ ਬਸਦੀਆਂ ਸੋਹਣੀਆਂ ਲੱਗਦੀਆਂ ਨੇ, ਨਾਲੇ ਪੇਕਿਆਂ ਦੇ ਘਰੇ ਕਿੰਨਾ ਕੁ ਚਿਰ ਬੈਠੀਆਂ ਰਹਿਣਗੀਆਂ।
ਉਹ ਤਾਂ ਠੀਕ ਹੈ ਮਾਤਾ, ਪਰ ਬੁਲਬੁਲ ਨੂੰ ਉਰੇ ਛੱਡਣ ਆਉਣਾ ਮੇਰੀ ਮਜਬੂਰੀ ਬਣ ਗਈ। ਗਲਤੀ ਤਾਂ ਇਹਨੇ ਕੀਤੀ ਸੀ ਤੇ ਇਹਦੀ ਗਲਤੀ ਸਜ਼ਾ ਮੈਂ ਕਿਉਂ ਭੁਗਤਾਂ? ਨਾਲੇ ਤੇਰੇ ਮੁੰਡੇ ਨੇ ਵੀ ਤਾਂ ਗਲਤੀ ਕਰੀ ਸੀ ਨਾ, ਫਿਰ ਭੁਗਤਣ ਦਾ ਹੱਕ ਉਹਨੂੰ ਵੀ ਹੈ।
ਚਲੋ ਕੋਈ ਗੱਲ ਨਹੀਂ ਬਾਈ, ਪਿਛਲੀਆਂ ਗੱਲਾਂ ਛੱਡੋ ਯਾਰ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ। ਹੁਣ ਆਪਾਂ ਆਪਣੀ ਨਵੀਂ ਰਿਸ਼ਤੇਦਾਰੀ ਆ, ਆਪਾਂ ਨਵੀਂ ਸ਼ੁਰੂਆਤ ਕਰੀਏ ਕਿ ਨਹੀਂ ਮਾਂ?
ਹਾਂ ਹਾਂ ਪੁੱਤ, ਕਿਉਂ ਨਹੀਂ? ਰਿਸ਼ਤੇ ਗੁੱਸੇ ਗਿੱਲੇ ਤਾਂ ਮਟਾਏ ਤੋਂ ਹੀ ਮਿਟਦੇ ਹੁੰਦੇ ਨੇ, ਰਿਸ਼ਤੇ ਵਾਧੇ ਹੁੰਦੇ ਨੇਗੇ ਫਿਰ।
ਰਿਸ਼ਤਾ ਉਹ ਵਧਾਈਂਦਾ ਮਾਂ ਜਿਹੜੇ ਦੀ ਜ਼ਰੂਰਤ ਹੋਵੇ। ਮੈਨੂੰ ਨਹੀਂ ਲੱਗਦਾ ਵੀ ਇਹ ਰਿਸ਼ਤਿਆਂ ਦੀ ਮੈਨੂੰ ਜ਼ਰੂਰਤ ਹੈ। ਬਾਕੀ ਸੋਡਾ ਮੈਨੂੰ ਪਤਾ ਨਹੀਂ, ਪਰ ਮੈਂ ਆਪਦੇ ਕਨੀਓ ਵੀ ਤੇ ਸੋਡੇ ਕਨੀਓ ਵੀ ਪੱਤਾ ਕੱਟ ਕਰ ਗਿਆ। ਨਾ ਮੈਨੂੰ ਸੋਡੀ ਲੋੜ ਹੈ, ਨਾ ਸੋਨੂੰ ਮੇਰੀ।
ਉਹ ਨਾ ਨਾ ਬਾਈ।
ਬਿੱਲੇ, ਤੁਸੀਂ ਗੁੱਸਾ ਕਾਹਤੋਂ ਕਰੀ ਜਾਂਦੇ ਹੋ? ਕੋਈ ਗੱਲ ਨਹੀਂ, ਆਖਰ ਨੂੰ ਹੈ ਤਾਂ ਤੁਹਾਡਾ ਆਪਦਾ ਖੂਨ ਆ, ਤੁਹਾਡੀ ਭੈਣ ਆ। ਗਲਤੀ ਕਰ ਲਈ ਤਾਂ ਕਰ ਲਈ, ਫੇਰ ਕੀ ਆ? ਇੱਕ ਵਕਤ ਤਾਂ ਆਪਾਂ ਵੱਡਿਆਂ ਨੂੰ ਵੀ ਮਾਫ ਕਰ ਦਿੰਦੇ ਨੇ, ਇਹ ਤਾਂ ਫੇਰ ਵੀ ਆਪਣੇ ਤੋਂ ਛੋਟੀ ਆ। ਛੋਟਿਆਂ ਵੱਡਿਆਂ ਤੋਂ ਗਲਤੀਆਂ ਹਰ ਇੱਕ ਤੋਂ ਹੀ ਹੁੰਦੀਆਂ ਨੇ।
ਨਹੀਂ ਮਨਪ੍ਰੀਤ।
ਨਾਲੇ ਮੈਨੂੰ ਬਹੁਤ ਖੁਸ਼ੀ ਹੋਈ ਵੀ ਤੁਸੀਂ ਇਹਨੂੰ ਛੱਡਣ ਆ ਗਏ ਇੱਥੇ।
ਚੱਲ ਪੁੱਤ, ਮੇਰੀ ਗੱਲ ਸੁਣ, ਦੇਖ ਬੁਲਬੁਲ ਨੂੰ ਉਰੇ ਛੱਡ ਗਿਆ ਤੇ ਮਨਪ੍ਰੀਤ ਨੂੰ ਲੈ ਜਾ, ਦੋਵੇਂ ਘਰ ਵਸਣਗੇ।
ਬੁਲਬੁਲ ਨੂੰ ਛੱਡਣਾ ਮੇਰੀ ਜ਼ਿੰਮੇਵਾਰੀ ਦੀ ਮਾਤਾ, ਮਨਪ੍ਰੀਤ ਨੂੰ ਨਾਲ ਲੈ ਜਾਣਾ ਮੇਰੀ ਜ਼ਿੰਮੇਵਾਰੀ ਨਹੀਂ। ਇਹਨੂੰ ਤੁਸੀਂ ਸਾਂਭ ਸਕਦੇ ਹੋ, ਮੈਨੂੰ ਨਾਲ ਨਹੀਂ ਲੈ ਕੇ ਜਾਣਾ।
ਬਾਈ ਪਰ।